ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਦੋ ਦਿਨ ਤੱਕ ਮੈਂ video ਨਹੀਂ ਪਾ ਸਕੀ ਤੇ ਥੋੜਾ ਜਿਹਾ ਕੰਮ ਸੀਗਾ, ਜਿੱਦਾਂ ਗੈਸਟ ਵੀ ਆਏ ਹੋਏ ਸੀਗੇ। ਤੇ ਅੱਜ ਗੱਲ ਇਹ ਕਰਦੀ ਹਾਂ ਵੀ ਮੈਂ ਇੱਕ ਬਹੁਤ ਵੱਡੀ ਗਲਤੀ ਕੀਤੀ, ਜਿਹਦੇ ਨਾਲ ਮੇਰਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਤੇ ਮੈਂ ਕਿਹਾ ਕਿਉਂ ਨਾ ਇਹ video ਮੈਂ ਆਪਣੀ ਫੈਮਿਲੀ, YouTube family ਦੇ ਨਾਲ ਸਾਂਝੀ ਕਰਾਂ, ਵੀ ਇਹ ਗੱਲ ਨੂੰ ਸਾਂਝਾ ਕੀਤਾ ਜਾਵੇ, ਤਾਂ ਜੋ ਜਿਹੜੀ ਗਲਤੀ ਮੈਂ ਕੀਤੀ ਆ ਉਹ ਤੁਸੀਂ ਨਾ ਕਰਿਓ, ਤੇ ਨਹੀਂ ਤਾਂ ਹੋ ਸਕਦਾ ਹੈ ਬਹੁਤ ਵੱਡਾ ਨੁਕਸਾਨ। ਕਹਿੰਦੇ ਹੁੰਦੇ ਵੀ ਹਰ ਇੱਕ ਚੀਜ਼ ਦੇ, ਜੇ ਆਪਾਂ ਨੂੰ ਕੋਈ ਵੀ ਚੀਜ਼ ਆ ਨਾ, ਜਿੱਦਾਂ ਆਪਾਂ ਨੂੰ ਗੈਸ ਆ, ਗੈਸ ਦੇ ਵੀ ਆਪਾਂ ਨੂੰ ਫਾਇਦੇ ਆ ਤੇ ਉਹਦੇ ਨੁਕਸਾਨ ਵੀ ਬਹੁਤ ਆ। ਜੇ ਗੈਸ ਲੀਕ ਹੋ ਜਾਵੇ ਤਾਂ ਕੁਝ ਵੀ ਹੋ ਸਕਦਾ ਆ। ਜੇ ਪ੍ਰੈਸ਼ਰ ਕੁੱਕਰ ਆ, ਜੇ ਆਪਣੀ ਚੀਜ਼ ਉਹਦੇ ਵਿੱਚ ਜਲਦੀ ਬਣਦੀ ਆਪਾਂ ਨੂੰ ਫਾਇਦਾ ਆ, ਤੇ ਜੇਕਰ ਪ੍ਰੈਸ਼ਰ ਕੁੱਕਰ ਫਟ ਜਾਂਦਾ ਆ ਤਾਂ ਉਹਦਾ ਵੀ ਬਹੁਤ ਨੁਕਸਾਨ ਆ। ਤੇ ਜਿਹੜਾ ਮੈਂ ਨੁਕਸਾਨ ਕਰਨ ਲੱਗੀ ਸੀ ਉਹ ਤੁਹਾਨੂੰ ਮੈਂ ਦੱਸਦੀ ਆ। ਜਿੱਦਾਂ ਸਾਡੇ ਗੈਸਟ ਆਏ ਹੋਏ ਸੀਗੇ, ਮੈਂ ਪਹਿਲਾਂ ਵੀ ਇੱਕ video ਪਾਈ ਆ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਦੀ ਗੱਲ ਆ ਜਿਹੜੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਆ। ਤੇ ਇਦਾਂ ਸੀਗਾ ਵੀ ਮੇਰੀ ਬਹੂ ਜਿਹੜੀ ਉਹ ਅੰਦਰ ਸਫਾਈ ਕਰਦੀ ਸੀਗੀ ਅੰਦਰ ਕਮਰਿਆਂ 'ਚ, ਵੀ ਚੱਲ ਅੱਜ ਸਾਡੇ ਪ੍ਰਾਹੁਣੇ ਆਉਣੇ ਆ, ਤੇ ਮੈਂ ਕਿਹਾ ਚੱਲ ਤੂੰ ਅੰਦਰ ਕਰ ਲਾ ਤੇ ਮੈਂ ਨਾ ਬਾਹਰ ਕਰ ਲੈਂਦੀ ਆ। ਤੇ ਮੈਂ ਕੀ ਕੀਤਾ, ਕੱਪੜੇ ਕੁੱਪੜੇ ਧੋ ਕੇ ਨਾ ਸਾਰੇ ਇੱਦਾਂ ਵੀ ਗੇਟ ਵੀ ਧੋਤਾ, ਸਾਰਾ ਕੁਛ ਧੋ ਦਿੱਤਾ ਪਾਣੀ ਨਾਲ। ਤਾਂ ਇਨਵਰਟਰ ਦੇ ਉੱਤੇ ਉਹ ਹੁਣ ਮੈਨੂੰ ਜਿਹਦੇ ਵਿੱਚ ਉਹ ਹੁੰਦਾ ਤੇਜ਼ਾਬ ਜਿਹਾ, ਮੈਂ ਉਹਦੇ ਉੱਤੇ ਨਾ ਪਾਣੀ ਲੈ ਪ੍ਰੈਸ਼ਰ ਦੇ ਨਾਲ ਪਾਣੀ ਪਾਤਾ। ਉਹ ਪਾਣੀ ਜਿਹੜਾ ਉੱਪਰ ਇੱਕ ਉਹ ਕੀ ਇਹਨੂੰ ਕਹਿੰਦੇ, ਬੈਟਰੀ ਕਹਿੰਦੇ ਜਾਂ ਕੀ ਕਹਿੰਦੇ ਹਾਂ, ਜੋ ਵੀ ਕਹਿੰਦੇ ਆ ਨਾ, ਉਹਦੇ ਵਿੱਚ ਕੁਝ ਛਿੱਟੇ ਪੈ ਗਏ।
ਯੂਪੀਐਸ ਕਹਿੰਦੇ ਮੰਮੀ।
ਨਾਲ ਹੀ ਸਾਡੇ ਘਰ ਦੀ ਸਾਰੀ ਬਿਜਲੀ ਚਲੇ ਗਈ। ਨਾਲ ਹੀ ਉਹ ਇਨਵਰਟਰ ਇਸ ਤਰ੍ਹਾਂ ਕੰਬਣ ਜਿਹਾ ਲੱਗ ਪਿਆ, ਜਿੱਦਾਂ ਵਾਈਬ੍ਰੇਟ ਕਰਦਾ ਹੁੰਦਾ ਆ, ਇਸ ਤਰ੍ਹਾਂ ਕਰਦਾ ਸੀ। ਮੈਨੂੰ ਨਹੀਂ ਪਤਾ ਲੱਗਾ। ਮੇਰਾ ਬੇਟਾ ਭੱਜਾ ਭੱਜਾ ਆਇਆ, ਕਹਿੰਦਾ ਮੰਮੀ ਕੀ ਹੋ ਗਿਆ, ਕੀ ਹੋ ਗਿਆ? ਮੈਂ ਕਿਹਾ ਪਤਾ ਨਹੀਂ, ਮੇਰੇ ਕੋਲ ਪਾਣੀ ਪੈ ਗਿਆ। ਫਟਾਫਟ ਫਿਰ ਅਸੀਂ ਉਧਰੋਂ ਪਿੱਛੋਂ ਜਿਹਦੀ ਮੇਨ ਸਪਲਾਈ ਆ ਉਹ ਬੰਦ ਕੀਤੀ, ਤਾਂ ਸਾਡੇ ਸਾਰੇ ਜਾਣੀ ਕਿ ਘਰ ਦੇ ਪੱਖੇ ਵੀ, ਲਾਈਟਾਂ ਵੀ ਸਾਰੀਆਂ ਹੀ ਬੰਦ ਹੋ ਗਈਆਂ, ਕੋਈ ਵੀ ਨਹੀਂ ਸੀ ਚੱਲਦਾ। ਇੱਕ ਜਿਹੜੀ ਸਿੱਧੀ ਸਪਲਾਈ ਸੀ ਉਹ ਚੱਲਦੀ ਸੀਗੀ, ਬਾਕੀ ਜਿਹੜੇ ਇਨਵਰਟਰ 'ਤੇ ਸੀ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ। ਮੈਂ ਇੰਨੀ ਵੱਡੀ ਗਲਤੀ ਕੀਤੀ, ਮੈਨੂੰ ਪਤਾ ਨਹੀਂ ਸੀਗਾ ਵੀ ਆਪਾਂ ਇਹਨੂੰ ਪਾਣੀ ਦੇ ਨਾਲ ਨਹੀਂ ਧੋਈਦਾ ਹੈ ਨਾ। ਤੇ ਮੈਂ ਬਹੁਤ ਸੱਚੀ ਪਛਤਾਈ, ਤੇ ਪਰ ਉਸ ਵੇਲੇ ਮੈਨੂੰ ਹਾਸਾ ਵੀ ਆਈ ਜਾਵੇ ਉੱਦਾਂ ਵੀ ਮੈਂ ਆਹ ਕੀ ਕਰ ਦਿੱਤਾ, ਪਰ ਹੱਸਣ ਵਾਲੀ ਗੱਲ ਤੋਂ ਵਿੱਚ ਹੈ ਨਹੀਂ ਸੀ ਕੋਈ ਵੀ, ਕੁਛ ਵੀ ਹੋ ਸਕਦਾ ਸੀ ਉਸੇ ਵੇਲੇ। ਤੇ ਬਹੁਤ ਮੈਂ ਡਰ ਗਈ ਉੱਦਾਂ ਹੈ ਨਾ। ਤੇ ਜਦ ਫਿਰ ਆਪਾਂ ਉਹ ਜਿਹੜਾ ਫਿਰ ਕਿਸੇ ਨੂੰ ਫੋਨ ਕੀਤਾ ਵੀ ਤੁਸੀਂ ਜੇ ਕਿਤੇ ਬਾਈ ਚਾਂਸ, ਰੱਬ ਨਾ ਕਰੇ, ਤੁਹਾਡੇ ਕੋਈ ਇੱਦਾਂ ਦੀ ਕਦੇ ਗਲਤੀ ਹੋ ਜਾਂਦੀ ਆ, ਤੇ ਤੁਸੀਂ ਜਿਹੜਾ ਇਨਵਰਟਰ ਦੀ ਤਾਰ ਆ ਨਾ ਵਿੱਚ ਚਾਰਜ ਲੱਗਾ, ਉਹ ਜਿੰਨਾ ਆਪਾਂ ਚਾਰਜ ਹੁੰਦਾ ਇਨਵਰਟਰ, ਉਹ ਤਾਰ ਨੂੰ ਜਿਹੜਾ ਆਪਾਂ ਕੱਢ ਦੇਣਾ ਆ, ਤੇ ਫਿਰ ਆਪਣੀ ਜਿਹੜੀ ਸਪਲਾਈ ਹੈ, ਸਿੱਧੀ ਸਪਲਾਈ ਜਿਹੜੀ ਉਹ ਚੱਲਦੀ ਰਹੂਗੀ ਤੇ ਇਨਵਰਟਰ ਵਾਲੀ ਸਪਲਾਈ ਜਿਹੜੀ ਉਹ ਬੰਦ ਹੋ ਜਾਊਗੀ। ਫਿਰ ਅਸੀਂ ਕੁਛ ਟਾਈਮ ਬਾਅਦ ਸਾਡੇ ਉਹ ਆਇਆ ਜਿਹੜਾ ਹੈਗਾ ਬਿਜਲੀ ਵਾਲਾ ਕੰਮ ਕਰਦਾ ਸੀਗਾ, ਤੇ ਉਹਨੇ ਸਾਨੂੰ ਦੱਸਿਆ ਜਿਹੜੇ ਆਪਾਂ ਉਹ ਚਾਰਜ ਕਰਦਾ ਆ ਨਾ, ਉਹਦੇ ਉਹ ਸ਼ੂ ਦੇ ਨਾਲ ਕਹਿੰਦੇ ਵੀ ਉਹ ਤਿੰਨ ਡੰਡੀਆਂ ਜਿਹੀਆਂ ਵਾਲਾ ਉਹ ਲੱਗਾ ਹੋਣਾ ਚਾਹੀਦਾ ਸ਼ੂ, ਤੇ ਸਾਡੇ ਵਾਲੇ ਨੂੰ ਦੋ ਲੱਗੀਆਂ ਸੀਗੀਆਂ। ਤੇ ਜੇ ਕਹਿੰਦਾ ਦੋ ਲੱਗੀਆਂ ਸੀ, ਕੁਛ ਵੀ ਹੋ ਸਕਦਾ ਸੀ, ਉਹ ਬੈਟਰੀ ਫਟ ਵੀ ਸਕਦੀ ਸੀ। ਪਰਮਾਤਮਾ ਨੇ ਸਾਨੂੰ ਬਚਾ ਲਿਆ ਸਾਨੂੰ, ਪਰ ਇਸ ਚੀਜ਼ ਦਾ ਇੰਨਾ ਨਹੀਂ ਪਤਾ ਸੀ ਵੀ ਇੰਨਾ ਵੱਡਾ ਨੁਕਸਾਨ ਹੋ ਸਕਦਾ ਸੀ, ਹੈ ਨਾ। ਤੇ ਫਿਰ ਉਹ ਸਾਡੇ ਸ਼ੂਜ਼ ਜਿਹਾ ਚੇਂਜ ਕਰਕੇ ਗਿਆ, ਫਿਰ ਸਪਲਾਈ ਸਾਡੇ ਉੱਧਰ ਚੱਲ ਗਈ, ਕੋਈ ਜ਼ਿਆਦਾ ਪੈਸੇ ਦਾ ਨੁਕਸਾਨ ਨਹੀਂ ਹੋਇਆ। ਪਰ ਸਾ ਮੇਰੇ ਬੇਟੇ ਨੂੰ ਇਹ ਸੀ ਵੀ ਜੇ ਮੰਮੀ ਤੁਹਾਨੂੰ ਕਰੰਟ ਲੱਗ ਜਾਂਦਾ ਫਿਰ ਅਸੀਂ ਕੀ ਕਰਦੇ, ਵੀ ਅਸੀਂ ਤਾਂ ਅੰਦਰ ਸੀਗੇ, ਤੁਸੀਂ ਬਾਹਰ ਇਕੱਲੇ ਲੱਗੇ ਹੋਏ ਸੀ ਨਾ। ਤੇ ਪਰ ਮੇਰੇ ਬੱਚੇ ਦਾ ਗੁੱਸਾ ਵੀ ਜਿਹੜਾ ਉਹ ਜਾਇਜ਼ ਸੀਗਾ। ਉਹਨੇ ਉਹਨੂੰ ਮੇਰੀ ਬਹੁਤ ਫਿਕਰ ਸੀ, ਮੰਮੀ ਕੀ ਹੋ ਗਿਆ, ਤੁਸੀਂ ਇਹ ਕਿੱਦਾਂ ਇੱਦਾਂ ਕਰ ਦਿੱਤਾ, ਹੈ ਨਾ।
ਕਿਉਂਕਿ ਸਾਰਾ ਫਰਸ਼ ਗਿੱਲਾ ਸੀ ਨਾ ਥੱਲੋਂ।
ਅਤੇ ਹਾਂ, ਸਾਰਾ ਫਰਸ਼ ਵੀ ਗਿੱਲਾ ਸੀ, ਯਾਨੀ ਕਿ ਸਾਰਾ ਮੈਂ ਧੋ ਧੋਂਦੀ ਸੀ, ਜਿੱਦਾਂ ਕੱਪੜੇ ਧੋ ਕੇ ਹਟੀ ਸੀਗੀ।
ਹੂੰ
ਤੇ ਮੈਂ ਕਹਿੰਦੀ ਹਾਂ ਵੀ ਤੁਸੀਂ ਵੀ ਕਦੇ ਇੱਦਾਂ ਦੀ ਗਲਤੀ ਨਾ ਕਰਿਓ, ਕਦੇ ਵੀ ਉਹਨੂੰ ਪਾਣੀ ਨਾਲ ਧੋਣ ਦੀ ਕੋਸ਼ਿਸ਼ ਨਾ ਕਰਿਓ। ਜਿਹੜਾ ਬੈਟਰੀ ਹੁੰਦੀ ਹੈ ਨਾ, ਮੈਂ ਕਿਹਾ ਵੀ ਸ਼ਾਇਦ ਵੀ ਇੱਥੇ ਨਹੀਂ ਕੋਈ ਪਾਣੀ ਦਾ ਅਸਰ ਹੁੰਦਾ, ਪਰ ਕੁਛ ਛਿੱਟੇ ਜਿਹੜੇ ਜਿਹੜਾ ਉੱਪਰ ਉਹ ਹੁੰਦਾ ਆ ਪਿਆ, ਉਹਦੇ ਉੱਤੇ ਪੈ ਗਏ ਤੇ ਉਹਦੇ ਨਾਲ ਇਹ ਚੀਜ਼ ਜਿਹੜੀ ਹੋ ਗਈ।
ਹੂੰ
ਤੇ ਮੈਂ ਕਹਿੰਦੀ ਕਦੇ ਵੀ ਤੁਸੀਂ ਇਸ ਤਰ੍ਹਾਂ ਨਾ ਕਰਿਓ ਜੋ ਗਲਤੀ ਮੈਂ ਕੀਤੀ ਆ। ਕੁਛ ਵੀ ਹੋ ਸਕਦਾ, ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ ਸੀ, ਤੇ ਸਾਨੂੰ ਤਾਂ ਉਸ ਪਰਮਾਤਮਾ ਨੇ ਸਾਨੂੰ ਜਿੱਦਾਂ ਬਚਾ ਲਿਆ। ਤੇ ਤੁਹਾਨੂੰ ਇਹ ਮੇਰੀ ਜਾਣਕਾਰੀ, ਇਹ ਸਲਾਹ ਤੁਹਾਨੂੰ ਕਿੱਦਾਂ ਦੀ ਲੱਗੀ? ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੈਨੂੰ ਦੱਸਣਾ, ਮੈਨੂੰ ਕਮੈਂਟ ਵੀ ਜ਼ਰੂਰ ਕਰਿਓ। ਕਦੇ ਤੁਹਾਡੇ ਨਾਲ ਤਾਂ ਨਹੀਂ ਇੱਦਾਂ ਦਾ ਕੁਛ ਹੋਇਆ, ਤੇ ਪਰਮਾਤਮਾ ਜੇ ਨਹੀਂ ਹੋਇਆ ਤਾਂ ਕਦੇ ਹੋਵੇ ਵੀ ਨਾ। ਤਾਂ ਤੁਸੀਂ ਇਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਇਹ ਯਾਦ ਰੱਖਿਓ। ਮੈਨੂੰ ਤਾਂ ਬੇਟਾ ਮੇਰਾ ਕਹਿੰਦਾ, ਮੰਮੀ ਜਦੋਂ ਮੈਂ ਪਾਣੀ ਪਾਉਂਦਾ ਆ ਬੈਟਰੀ ਦੇ ਵਿੱਚ, ਆਪ ਤਾਂ ਤੁਸੀਂ ਮੈਨੂੰ ਇੱਦਾਂ ਕਹਿੰਦੇ ਰਹਿੰਦੇ ਆ ਗਲਾਸ ਨਾਲ ਨਾਲ ਨਾ ਲਾਈ, ਗਲਾਸ ਨਾਲ ਨਾਲ ਲਾ ਦੇਈਂ, ਤੇ ਤੁਸੀਂ ਇਹ ਕਿੱਦਾਂ ਕੀਤਾ?
ਹੂੰ।
ਪਤਾ ਨਹੀਂ। ਕਹਿੰਦੇ ਹੁੰਦੇ ਆ ਵੀ ਚਲੋ ਮੇਰੇ ਕੋਲ ਇਹ ਚੀਜ਼ ਹੋਣੀ ਸੀਗੀ ਤੇ ਕਿਸੇ ਵੱਡੇ ਨੁਕਸਾਨ ਤੋਂ ਪਰਮਾਤਮਾ ਨੇ ਸਾਨੂੰ ਬਚਾ ਦਿੱਤਾ, ਵੀ ਕਿਤੇ ਜੇ ਮੈਂ ਇਕੱਲੀ ਹੁੰਦੀ ਜਾਂ ਕੁਛ ਵੀ ਹੋ ਸਕਦਾ ਸੀ। ਚਲੋ ਉੱਦਣ ਤਾਂ ਬੱਚੇ ਘਰ ਸੀਗੇ, ਹੈ ਨਾ, ਤੇ ਚਲੋ ਬਾਹਲਾ ਨੁਕਸਾਨ ਨਹੀਂ ਹੋਇਆ, ਪਰਮਾਤਮਾ ਨੇ ਸਾਨੂੰ ਇਸ ਚੀਜ਼ ਤੋਂ ਬਚਾ ਲਿਆ। ਤੇ ਸਾਡੀ ਬਹੂ ਰਾਣੀ ਵੀ ਕਹਿਣਾ ਚਾਹੁੰਦੀ ਹੈ ਕੁਛ।
ਹਾਂਜੀ, ਮੈਂ ਇਹੀ ਕਹੂੰਗੀ ਕਿ ਬਹੁਤ ਵੱਡਾ ਜਿਹੜਾ ਇੰਸੀਡੈਂਟ ਹੋਣ ਤੋਂ ਬਚਿਆ। ਚਲੋ ਆਪਾਂ ਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਮੰਮੀ ਠੀਕ ਆ, ਬਾਕੀ ਚੀਜ਼ਾਂ ਤਾਂ ਚਲੋ ਬਣ ਜਾਂਦੀਆਂ, ਪਰ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਬਹੁਤ ਵੱਡਾ ਨੁਕਸਾਨ ਹੋ ਸਕਦਾ, ਸ਼ੋਰਟ ਸਰਕਿਟ ਜਿਹੜਾ ਹੁੰਦਾ ਉਹ ਵੀ ਹੋ ਸਕਦਾ ਸੀ, ਅੱਗ ਵੀ ਲੱਗ ਸਕਦੀ ਸੀ, ਉਹ ਚੀਜ਼ ਜਿਹੜਾ ਫਟ ਵੀ ਸਕਦਾ ਸੀ।
ਹਾਂ ਹਾਂ, ਕੁਛ ਵੀ ਹੋ ਸਕਦਾ ਸੀ। ਹਾਂ, ਬੈਂਟਰ ਜਿਹੜਾ ਉਹ ਵੀ ਫਟ ਸਕਦਾ ਸੀਗਾ।
ਸੋ ਆਪਾਂ ਇਹ ਸਾਰੇ ਜਣੇ ਆਪਣੇ ਫੈਮਿਲੀ ਦੇ ਵਿੱਚ ਆਪਣੇ ਕਿਸੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸ਼ੇਅਰ ਕਰਿਓ ਤਾਂ ਕਿ ਸਾਰੇ ਜਣੇ alert ਰਹਿਣ ਤੇ ਹਾਂ ਇੰਨਾ ਵੱਡਾ ਇੰਸੀਡੈਂਟ ਹੋਣ ਤੋਂ ਬਚੇ।
ਇਸ ਚੀਜ਼ ਤੋਂ ਹਾਂ ਬਚ ਸਕੇ।
ਸੋ ਬਾਕੀ ਮੰਮੀ ਠੀਕ ਆ, ਕੁਛ ਵੱਡਾ ਨੁਕਸਾਨ ਨਹੀਂ ਹੋਇਆ ਵੈਸੇ।
ਹਾਂ, ਬਸ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਧੰਨਵਾਦ।